ਕਦੋਂ ਕਹਿ ਕੇ ਗਿਆ ਸੀ?
ਆਹ ਚਾਰ ਪੰਜ ਦਿਨਾਂ ਦੀ ਗੱਲ ਹੈ ਜੀ, ਉੱਥੇ ਆਏ ਜਿੱਦੇ ਮੱਸੇ ਵਾਲੇ ਦਿਨ ਵੀਡੀਓ ਪਾਈ ਹੈ, ਉੱਥੇ ਹੱਥ ਨੇ ਆਏ ਜੀ ਤੇ ਆਪਣੇ ਇੱਧਰਲੇ ਐਮਸੀ ਸਾਹਿਬ ਆਹ ਆਪਣਾ
ਹੂੰ ਹੂੰ
ਨਰਿੰਦਰ ਨਰਿੰਦਰ
ਨਰਿੰਦਰ, ਹਾਂ ਉਹ ਆਏ ਇੱਥੇ।
ਹੂੰ
ਉਹਨਾਂ ਨੇ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਆਹ ਗੱਲ ਹੋਈ ਆ ਤੇ ਜੇਈ ਸਾਹਿਬ ਭੱਜੇ ਫਿਰੇ।
ਹੂੰ
ਮੈਨੂੰ ਇੱਥੇ ਉੱਥੇ ਕਹਿੰਦੇ, ਮੈਂ ਤੇ ਬੱਬੀ ਨੂੰ ਕਹਿੰਦੇ ਕਰਮਾ ਵੀ ਮਾਰ, ਇੱਥੇ ਫੀਤਾ ਲੈ ਕੇ ਫੀਤਾ ਮਾਰਿਆ, ਕਹਿੰਦਾ ਡੇਢ ਸੌ ਫੁੱਟ ਪੈਂਦਾ, ਡੇਢ ਸੌ ਫੁੱਟ ਪੈਂਦਾ ਮੈਂ ਹੁਣੇ ਲਿਆਉਣਾ।
ਹੂੰ ਹੂੰ
ਉਦੋਂ ਲਿਆਉਂਦਾ ਲਿਆਉਂਦਾ ਅੱਜ ਆਉਂਦਾ। ਉਹ ਮੁੰਡਿਆਂ ਨੂੰ ਪੁੱਛ ਸਕਦੇ ਤੁਸੀਂ ਜਿੱਥੇ ਸੀਵਰੇਜ ਬੰਦ ਹੁੰਦਾ, ਮੈਂ ਤਿੰਨ ਗੇੜੇ ਲਾ ਕੇ ਆਇਆ।
ਹੂੰ ਤੇ ਫਿਰ ਕੱਢਿਆ ਕਿਵੇਂ?
ਮੋਟਰ ਨਾਲ ਕੱਢਦੇ ਸਾਰਾ ਆਪਦੀ ਨਾ, ਮੋਟਰ ਲਈ ਵੀ ਹੈ ਇਸ ਤਾਂ ਮੋਟਰ ਨਾਲ ਕੱਢਦੇ, ਇੱਧਰ ਜਾਂਦੇ ਨਹੀਂ ਪਾਣੀ। ਇੱਥੇ ਆਦਾ ਮੀਂਹ ਨਹੀਂ ਪਿਆ ਨਹੀਂ ਤੁਹਾਨੂੰ ਵਿਖਾਉਣੇ, ਇੱਧਰ ਬੁਰਾ ਹਾਲ ਹੋ ਜਾਂਦਾ ਲੰਗਰ ਸਾਰੇ।
ਵਾਲੇ ਸੀਵਰ ਨਾਲ ਜੁੜਿਆ ਹੋਇਆ ਹੈਗਾ, ਜਿਹੜਾ ਕੋਈ ਆਈਟੀਆਈ ਦਾ ਸੀਵਰ ਪਿਆ ਸੀ ਪਹਿਲਾਂ, ਆਪਣੇ ਸੀਵਰ ਨਾਲ ਨਹੀਂ ਜੁੜਿਆ ਹੋਇਆ ਹੈਗਾ ਜੀ।
ਹਾਂ ਹਾਂ ਹਾਂ
ਯਾਰ ਠੀਕ ਹੋ?
ਤੇ ਉਹਦੇ ਲਈ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਚਲੋ ਸਾਡੇ ਕੋਲ ਜੋ ਪਰਸਨਲੀ ਤੌਰ ਤੇ ਜਿੰਨੀ ਕੁ ਕੋਈ ਸਹਾਇਤਾ ਹੋਈ ਅਸੀਂ ਜ਼ਰੂਰ ਕਰਾਂਗੇ ਇਹਨਾਂ ਕਿਉਂਕਿ ਐਂ ਵੀ ਮੇਰੇ ਕੋਲ ਸੀਵਰ ਦਾ ਕੰਮ ਨਹੀਂ ਗਾ ਹੈਗਾ ਜੀ, ਆਪਣੇ ਕੋਲ ਵਾਟਰ ਸਪਲਾਈ ਦਾ ਹੈਗਾ।
ਨਹੀਂ, ਇਹ ਤੁਹਾਡੇ ਆਪਣੇ ਨਾਲ ਨਹੀਂ ਗਾ। ਕਾਹਦਾ ਕੰਮ ਆ ਤੁਹਾਡੇ ਕੋਲ?
ਵਾਟਰ ਸਪਲਾਈ ਦਾ ਚਲੋ ਸਾਡੇ ਕੋਲ ਕੋਈ ਜਿੰਨੀ ਕੁ ਮਦਦ ਹੋਈ ਮੇਰੀ ਹੈ।
ਨਹੀਂ, ਸੀਵਰੇਜ ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ ਜੀ, ਨਹੀਂ ਨਹੀਂ ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ ਜੀ।
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ? ਤੇ ਫਿਰ ਉਹੀ ਤਾਂ ਕਰਾਉਣਾ ਨਾ।
ਇਹ ਸਰ ਢਾਈ ਸੌ ਤੇ ਤਿੰਨ ਤਿੰਨ ਸੌ ਫੁੱਟ ਪਾਈਪ ਇਹਨਾਂ ਦੀ ਪੈਣੀ ਹੈ ਜੀ ਨਵੀਂ ਜੀ।
ਪ੍ਰੋਵਾਈਡਿੰਗ ਜੇ ਕਿਤੇ ਪਾਣੀ ਖੜਦਾ ਉਹ ਕਿਹਨੇ ਕੱਢਣਾ? ਸ- ਹਾਂ, ਇਹ ਹੁਣ ਫਿਰ ਹੁਣੇ ਤੋਂ ਕਹੀ ਨਾ ਪਾਣੀ ਕੱਲਾ।
ਹਾਂਜੀ ਹਾਂਜੀ ਹਾਂਜੀ, ਉਹ ਕਨੈਕਸ਼ਨ ਹੈ ਸਰ, ਉਹ ਮਤਲਬ
ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਹੈਗਾ ਜੀ, ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ ਜੀ।
ਤੇ ਫਿਰ
ਹਾਊਸ ਕਨੈਕਸ਼ਨ ਤਾਂ ਗੱਲ ਹੀ ਨਹੀਂ ਕਰਦੇ ਇੱਥੇ,
ਇਹ ਹਾਊਸ ਕਨੈਕਸ਼ਨ ਥੋੜੀ ਆ ਇਹ।
ਹਾਂਜੀ,
ਹਾਊਸ ਕਨੈਕਸ਼ਨ ਦੀ ਕੀ ਗੱਲ ਹੈ? ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ।
ਨਹੀਂ ਨਹੀਂ ਸਰ, ਮੈਂ ਤਾਂ
ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ ਕੇ ਖੜ ਜਾਂਦਾ।
ਓਵਰਫਲੋ ਹੁੰਦਾ।
ਬਾਈ ਜੀ ਪਤਾ ਸਰ ਇਹ ਨਾ ਜੀ ਮੇਰੀ ਸਰ ਮੇਰੀ ਬੇਨਤੀ ਸੁਣਿਓ ਜੀ।
ਹੁਣ ਤੱਕ ਗਲੀਆਂ ਸਾ- ਅ- ਬਾਬਾ ਜੀ ਦੱਸਿਓ ਮਾੜਾ ਜਿਹਾ।
ਹਾਂਜੀ, ਇਹਨੇ ਆਪ ਹੀ ਆਏ ਸੀ ਜੀ ਹੁਣ
ਹੈਂ?
ਮੇਰੀ ਬੇਨਤੀ, ਹਾਂਜੀ ਹਾਂਜੀ, ਮੇਰੀ ਨਾ ਬੇਨਤੀ ਇੱਕ ਮਿੰਟ ਸਰਦਾਰ ਜੀ, ਮੇਰੀ ਬੇਨਤੀ ਦਾ ਬੇਨਤੀ ਤਾਂ ਸੁਣ ਲਓ ਨਾ।
ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਪਰ ਮੈਂ ਤੈਨੂੰ ਮਿਲਦਾ ਆ ਕੇ, ਬਾਅਦ ਚ ਤੁਸੀਂ ਨਾ ਮਿਲੇ ਮੈਨੂੰ। ਪਰਸੋਂ ਕੇ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਵੀ ਆਇਆ, ਮੁੰਡਿਆਂ ਨੂੰ ਪਹਿਲਾਂ ਕਿੰਨਾ ਚਿਰ ਬੈਠਾ ਰਿਹਾ ਮੈਂ। ਹਾਂਜੀ ਹਾਂਜੀ,
ਮੈਂ ਸਰ ਆਇਆ ਸੀਗਾ, ਮੈਨੇਜਰ ਸਾਹਿਬ ਨੂੰ ਵੀ ਮਿਲਿਆ ਸੀਗਾ ਆ ਕੇ,
ਹੂੰ
ਹਾਂ
ਤੇ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਸੀ। ਮੈਂ ਕਿਹਾ ਉਹਨੂੰ ਸਾਰੀ ਸਿਚੁਏਸ਼ਨ ਦੱਸਤੀ ਸੀ। ਮੈਂ ਕਿਹਾ ਸਰ ਆਹ ਪ੍ਰੋਬਲਮ ਹੈ ਜੀ ਇੱਥੇ ਵੀ, ਮੈਂ ਕਿਹਾ ਵੀ ਇਹਨਾਂ ਦੀ ਦੋ ਢਾਈ ਸੌ ਫੁੱਟ ਦੀ ਪਾਈਪ ਆ ਗਈ, ਇਹ ਨਾ ਪਹਿਲਾਂ ਇੱਧਰ ਦੀ ਜਾ ਕੇ ਨਾ ਆਹ ਕੰਧ ਦੇ ਨਾਲ ਨਾਲ ਨਾ ਗਾਂਹ ਸੀਵਰ ਹੈਗਾ ਜੀ, ਉਹਦੇ 'ਚ ਪਈ ਹੋਈ ਹੈਗੀ ਪਾਈਪ ਇਹ ਇਹਨਾਂ ਦੀ ਆਪਦੀ।
ਹੂੰ ਹੂੰ।
ਮੇਰੇ ਖਿਆਲ ਕੋਈ ਚਾਰ ਇੰਚੀ ਜਾਂ ਛੇ ਇੰਚੀ ਪਾਈ ਹੋਈ ਤੁਹਾਡੀ ਪਹਿਲਾਂ, ਚਾਰ ਛੇ ਇੰਚ ਪਾਈ ਹੋਈ ਹੈ ਜੀ।
ਇਹ ਹੋਰ ਹੀ ਪਾਈ ਵੀ ਆ।
ਉਹ ਕੀ ਹੈ ਜਿਹੜਾ ਆਹ ਜਿਹੜੇ ਸੀਵਰ ਜੁੜੀ ਹੋਈ ਨਾ, ਪਹਿਲਾਂ ਕਿਤੇ ਆਈਟੀਆਈ ਵਾਲਿਆਂ ਨੇ ਪਾਇਆ ਹੋਇਆ ਜੀ, ਪੁਰਾਣਾ ਸੀਵਰ ਅੱਜ ਤੋਂ ਕੋਈ ਵੀਹ ਸਾਲ ਪਹਿਲਾਂ, ਪੱਚੀ ਸਾਲ ਜੀ।
ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ।
ਹਾਂਜੀ,
ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੌਣ ਕਰਾ।
ਜ਼ਿੰਮੇਵਾਰ ਕੌਣ ਹੈ, ਰਿਸਪੌਂਸਿਬਲ ਕੌਣ ਹੋਗਾ?
ਸੁਣ ਤਾਂ ਲਓ ਬੇਨਤੀ ਮੇਰੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ 'ਚ ਉਹਦੇ 'ਚ ਸਰ ਕੀ ਹੈ ਨਾ ਜੀ,
ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ?
ਅਸੀਂ ਉੱਥੇ ਆਏ ਮੈਨੇਜਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਅਸੀਂ ਪ੍ਰਵਾਨਗੀ ਵੀ ਲੈ ਆਉਣੇ ਆ, ਪਾਈਪਾਂ ਕੋਲੋਂ ਵੀ ਦੇ ਦਿਆਂਗੇ, ਅਸੀਂ ਪਾ ਦਿਆਂਗੇ।
ਸਰ ਮੈਨੂੰ ਤਾਂ ਦੇਖੋ ਜੀ ਅੱਗੋਂ
ਹੂੰ ਹੂੰ
ਪਰ ਇਹ ਉਦੋਂ ਬਾਅਦ ਇਹਨਾਂ ਨੇ ਨਾ ਤਾਂ ਮੈਨੇਜਰ ਸਾਹਿਬ ਦਾ ਫੋਨ ਚੁੱਕਿਆ, ਮੇਰਾ ਫੋਨ ਤਾਂ
ਜਨਾਬ, ਮੈਨੂੰ ਅੱਗੋਂ ਕੋਈ ਰਿਸਪੌਂਸ ਮਿਲੂਗਾ ਸਰ, ਮੈਂ ਤਾਂ ਫੇਰ ਹੀ ਸਰ।
ਅੱਗੋਂ ਤੈਨੂੰ
ਚੁੱਕ ਲਿਆ, ਪਰ ਮੈਨੂੰ ਕਹਿੰਦੇ ਆਉਣਾ ਹੈ ਤੁਹਾਡੇ ਕੋਲੇ, ਤਾਂ ਆਏ ਹੈ ਨਹੀਂ।
ਸਰ ਐਸਡੀਓ
ਮੈਂ ਆ
ਮੈਂ
ਤੁਹਾਨੂੰ
ਮਿਸ ਕਾਲਾਂ ਵੇਖੋ ਜੀ ਮੇਰੀਆਂ ਦਸ ਮਿਸ ਕਾਲਾਂ।
ਐਸਡੀਓ ਸਾਹਿਬ
ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
ਅੱਜ ਫੋਨ ਲਾਇਆ ਜੀ ਤੁਸੀਂ?
ਮੈਂ ਵੀਰੇ ਤੁਹਾਨੂੰ ਉਦੋਂ ਨਹੀਂ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਵੀ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ।
ਹਾਂਜੀ
ਹੂੰ
ਠੀਕ ਹੈ, ਹੁਣ ਅਸੀਂ ਕੀ ਕਰੀਏ? ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਹੈ।
ਹੂੰ ਹੂੰ ਨਹੀਂ, ਮੈਂ ਸਰ ਐਸਡੀਓ ਸਾਹਿਬ ਦੀ ਨਿਗਾਹ 'ਚ ਰੱਖੀ ਸੀਗੀ ਜੀ।
ਸਾਰੇ ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ, ਹੁਣ ਤੈਨੂੰ ਪੱਕਾ ਹੋ ਗਿਆ, ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ।
ਨਹੀਂ ਨਹੀਂ ਸਰ, ਇਸ ਤਰ੍ਹਾਂ ਇਸ ਤਰ੍ਹਾਂ
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ, ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ, ਦੋ ਹੀ ਗੱਲਾਂ।
ਨਹੀਂ, ਇਸ ਤਰ੍ਹਾਂ ਦੀ ਤਾਂ ਗੱਲ ਕੋਈ ਨਹੀਂ। ਦੇਖੋ ਸਰ, ਉਹ ਪਾਈਪ ਮੈਂ ਜੇ
ਆ ਵੇਖੋ ਜੀ ਕਿੰਨੇ ਮਿਸ ਕਾਲ।
ਨੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ, ਘਰੋਂ
ਅੱਜ ਲਾਇਆ ਇਹ
ਫੋਨ ਹੀ ਨਹੀਂ ਚੱਕਦਾ।
ਬੈਠੇ ਘਰੋਂ ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ ਹੁੰਦਾ।
ਮੇਰੇ ਸਾਹਿਬ ਦਾ ਨਹੀਂ ਚੱਕਿਆ, ਅੰਮ੍ਰਿਤਸਰ ਗਏ ਪਰਸੋਂ ਚੌਥੇ ਜੀ।
ਨਹੀਂ ਨਹੀਂ ਸਰ, ਦੇਖੋ ਮੈਂ ਨਾ ਜੀ, ਮੇਰੀ ਬੇਨਤੀ ਸੁਣੋ, ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਦੇਣੀ ਗੀ ਜੀ, ਮੈਂ ਐਸਡੀਓ ਸਾਹਿਬ
ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ?
ਪਾਈਪ ਤਾਂ ਗੁਰਦੁਆਰੇ ਕਹਿੰਦੇ
ਇਹ
ਐਸਡੀਓ
ਅਸੀਂ ਲੈ ਦਿੰਦੇ ਆਪ।
ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ, ਆ ਜਾ ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ
ਐਸਡੀਓ ਸਾਹਿਬ ਦੀ ਮੈਂ
ਉਹ ਆਪ ਫੀਤੇ ਮਰਵਾ ਕੇ ਗਏ ਵੀ ਫੀਤਾ ਕਾਹਤੋਂ ਮਰਵਾਇਆ
ਤੁਹਾਡੀਆਂ ਪਈਆਂ। ਲੈ ਕੇ ਚੱਲਾਂ ਮੈਂ ਹੁਣੇ,
ਨਹੀਂ, ਮੈਂ ਤਾਂ ਉੱਥੇ ਆਇਆ ਹੀ ਸੀਗਾ ਤੁਹਾਡੇ, ਮੈਂ ਮਰਵਾਇਆ
ਨਹੀਂ, ਫੀਤਾ ਕਾਹਤੋਂ ਮਰਵਾਇਆ ਫਿਰ ਤੁਸੀਂ ਜਦੋਂ
ਲੈ ਕੇ ਲੈ ਕੇ
ਹੀ ਸੀਗਾ ਜੀ,
ਮਾਮਲਾ ਇਹ ਹੈ?
ਚੱਲੀਏ ਤੈਨੂੰ।
ਮੈਂ ਮਰਵਾਇਆ ਸੀ ਵੀ ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ।
ਤੁਸੀਂ ਇਹੀ ਗੱਲ ਕਹੀ ਵੀ ਮਿਲ ਜੂਗੀ ਸਾਨੂੰ ਤਾਂ ਫੇਰ ਫੇਰ ਮੇਰੇ ਸਾਹਿਬ ਅੰਮ੍ਰਿਤਸਰ ਗਏ, ਉੱਥੋਂ ਫੋਨ ਲਾਈ ਗਏ, ਮੈਨੂੰ ਬੋਲਿਆ ਉਹਨਾਂ ਨੇ, ਇਹਨਾਂ ਨੇ ਫੋਨ ਹੀ ਨਹੀਂ ਚੱਕਿਆ ਮੇਰੇ।
ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ, ਐਸਡੀਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿ ਠੇਕੇਦਾਰ ਨੂੰ ਆਖਿਆ, ਮੈਂ ਕਿਹਾ ਸਰ ਸੌ ਪੰਜਾਹ ਫੁੱਟ।
ਚੱਲ ਇਹ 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 ਤੂੰ ਕਹਿਣਾ, ਹੋਰ ਵਿਖਾਵਾਂ?
ਜੀ ਜੀ
ਐਮਐਲਏ ਸਾਹਿਬ, ਸਾਡੇ ਨਾਲ ਛੱਪੜ ਸਾਰਾ ਓਵਰਫਲੋ ਹੋ ਗਿਆ ਮੀਂਹ ਕਰਕੇ,
ਨਹੀਂ ਚਲੋ ਸਰ, ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ ਜੀ।
ਹਾਂ ਹੂੰ
ਮੀਂਹ ਕਰਕੇ ਓਵਰਫਲੋ ਹੋ ਗਿਆ। ਇੱਕ ਘਰ ਨੇ ਪੈਸੇ ਲਾ ਕੇ ਆਪਦੇ, ਰੇਸ਼ਮ ਜੀ ਨੂੰ ਪੁੱਛੋ, ਉਹਨਾਂ ਨੇ ਖਬਰ ਲਾਈ ਸੀ, ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਮੰਗਾ ਕੇ ਪਾਣੀ ਕਢਾਇਆ। ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ। ਦਸ ਦਿਨ ਪਾਣੀ ਵੀਰੇ
ਛੱਪੜ ਦਾ ਪਾਣੀ ਤਾਂ ਵੀਰ ਜੀ ਅਸੀਂ ਕਢਾਉਣਾ ਨਹੀਂ, ਮੈਂ ਫਿਰ ਵੀ ਮੈਂ ਬੰਦੇ ਦਿੱਤੇ ਆ, ਤੁਸੀਂ ਇਹ ਗੱਲ ਨਾ ਕਹੋ, ਬੰਦੇ ਮੈਂ ਹੀ ਦਿੱਤੇ ਸਰ ਪਰਸਨਲ ਤਾਂ।
ਚੱਲ ਛੱਪੜ ਦਾ ਨਹੀਂ ਕਰਾਉਣਾ, ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ।
ਨਹੀਂ, ਪਾਣੀ ਤਾਂ ਸਰ ਪੀਰਖਾਨਾ ਬਸਤੀ ਹੈਗੀ ਸਰ, ਉਹਦੀ ਸਫਾਈ
ਜੇ ਬਾਰਿਸ਼ ਨਹੀਂ ਹੈਗਾ।
ਪੀਰਖਾਨੇ ਬਸਤੀ ਨਹੀਂ, ਇੱਧਰ ਵੀ ਗਿਆ ਬਾਲਮੀ ਕਲੋਨੀ।
ਸਰ, ਉਹ ਪ- ਸਫਾਈ ਸਰ ਹੋਣੀ ਜ਼ਰੂਰੀ ਹੈ ਜੀ, ਉਹਦੀ ਸਫਾਈ ਦਾ ਟੈਂਡਰ ਲਾਏ ਹੋਇਆ ਜੀ ਕਮੇਟੀ ਨੇ।
ਸਫਾਈ ਤਾਂ ਜਿੰਨਾ ਚਿਰ ਹੋਊਗੀ ਨਹੀਂ ਓਨਾ ਚਿਰ ਕੀ ਉਹਦਾ ਫਿਰ ਹੱਲ ਹੱਲ ਤੇ ਉਹ ਤਾਂ ਪੰਦਰਾਂ ਪੰਦਰਾਂ ਦਿਨ ਖੜਾ ਰਹਿੰਦਾ, ਹੁਣ ਵੀ ਹੋ ਗਿਆ ਹਫਤਾ ਖੜੇ ਨੂੰ।
ਨਹੀਂ, ਆਪਾਂ ਚਲਾਇਆ ਸਰ ਉਹਨਾਂ ਚਿਰ ਜੀ ਉਹੀ ਅਲਟਾ। ਨਹੀਂ, ਹੁਣ ਤਾਂ ਪਾਣੀ ਉੱਥੇ ਹੈ ਨਹੀਂਗਾ।
ਆਓ ਆ ਕੇ ਮੇਰੇ ਸਾਹਿਬ ਦੇ
ਕਿਸੇ ਦੀਆਂ ਨਹੀਂ ਹੈਗੀਆਂ।
ਹੁਣ ਮੈਂ ਤਾਂ ਸਰ ਇਸ ਗੱਲ ਦੇ ਮਾਰੇ ਨੇ, ਜਦੋਂ ਐਸਡੀ ਸਾਹਿਬ ਨੇ ਮੈਨੂੰ ਕੋਈ ਅੱਗੋਂ ਜਵਾਬ ਨਹੀਂ ਦਿੱਤਾ, ਫਿਰ ਮੈਂ ਸਰ
ਤੂੰ ਯਾਰ ਗੱਪ ਬਾਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ, ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ, ਤੂੰ ਫੋਟੋ ਉਹਨੇ ਭੇਜ ਦਿੰਦਾ ਪੁਰਾਣੀ ਨਵੀਂ, ਸਾਨੂੰ ਸਮਝਦਾ ਬੇਵਕੂਫ।
ਉਹ ਨਹੀਂ ਸਰ, ਮੈਂ ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲਓ, ਤੁਹਾਡਾ ਹੈ ਹੀ ਨਹੀਂ।
ਨਹੀਂ, ਮੈਨੂੰ ਸਰ ਕੋਈ ਰਿਸਪੌਂਸ ਮਿਲੂਗਾ, ਸਮਾਨ ਆਊਗਾ ਸਰ, ਮੈਂ ਫੇਰ ਹੀ ਪ੍ਰੋਵਾਈਡ ਕਰਵਾਉਂਗਾ।
ਓ ਯਾਰ ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ?
ਗੁਰਦੁਆਰੇ ਕਹਿੰਦੇ ਅਸੀਂ ਦੇ ਦਿੰਦੇ ਆ।
ਆ ਮੇਰੇ ਸਾਹਿਬ ਆ ਕੇ ਦੱਸ ਦੇਣਗੇ ਸਾਰਾ।
ਸਰ ਬਾਹਰ ਦੋ ਸੌ ਢਾਈ ਸੌ ਫੁੱਟ ਪੈਪ ਪੈਣੀ ਹੈ ਜੀ ਸਰ, ਢਾਈ ਢਾਈ ਸੌ ਸਰ, ਉਹ ਸਾਰਾ ਸਾਰਾ ਸੈਟਅਪ ਹੋਇਆ ਵਾ ਜਨਾਬ ਉਸ ਵੇਲੇ।
ਇਹ ਤਾਂ ਚੱਲ ਠੀਕ ਹੈ, ਤੇ ਜਿਹੜਾ ਉਹ ਵਾਲਮੀਕ ਕਲੋਨੀ 'ਚ ਖੜਾ ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਜਾਂਦਾ ਤੂੰ। ਨਹੀਂ ਨਹੀਂ ਤੂੰ ਫਿਰ ਆਏ ਤੂੰ ਲੋਟ ਹੀ ਨਹੀਂ, ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ, ਤੈਨੂੰ ਇੱਥੇ ਹੀ ਰਹਿਣਾ ਪਊ, ਖੜ ਜਾ ਹੁਣ।
ਲੋਕਾਂ ਨੂੰ ਮੌਕਾ ਮਿਲਦਾ ਬੋਲਣ ਦਾ।
ਹੈਲੋ।
ਡੀਸੀ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਜੀ ਨਾ ਜੀ ਇੱਕ ਬਬਲਦੀਪ ਸਿੰਘ ਜੇਈ ਹੈ ਜੀ ਸੀਵਰੇਜ ਬੋਰਡ ਦੇ। ਇਹ ਇਹ ਲੋਕਾਂ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ।
ਅੱਛਾ ਜੀ।
ਇਹਨਾਂ ਨੂੰ ਮੈਡਮ ਇਹਨਾਂ ਦੀ
ਫਿਰ ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ ਲਈ ਲਿਖ ਦਿੰਦੇ ਹਾਂ ਆਪਾਂ ਇਹਨਾਂ
ਸਸਪੈਂਸ਼ਨ ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ, ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ, ਇਹਨੂੰ ਸਸਪੈਂਡ ਕਰ ਦਿਓ ਜੀ। ਝੱਲਣੀ ਪੈਂਦੀ ਹੈ, ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਕੌਣ ਨਿਆਣੇ ਤੋਂ ਇਹ ਬੰਦਾ ਤੁਹਾਡੇ।
ਹਾਂ, ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ ਓਨਾ ਚਿਰ ਇਹ ਸਹੀ ਸੀ। ਹੁਣ ਅਗਲੀ ਵਾਰੀ ਐਸਡੀਓ ਦੀ ਆ, ਦੱਸਦੀ ਉਹਨੂੰ, ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ ਡੀਸੀ ਨਹੀਂ ਬੁਲਾ ਲੈਂਦੀ ਜੇ ਮੈਂ।
ਮੈਨੂੰ ਮੈਨੂੰ ਕਹਿੰਦਾ ਵੀ ਤੁਸੀਂ ਦੇਖੋ, ਮੈਨੂੰ ਕਹਿੰਦਾ ਜੀ ਮੇਰੀ ਗੱਲ ਸੁਣੋ,
ਜੇ ਹੁਣ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸਦੀ, ਉਹਦੀ ਵੀ ਕੱਢੂੰਗਾ ਮੈਂ ਹੁਣ ਚੀਕ ਕਢਾਊਂਗਾ।
ਮੈਨੂੰ ਕਹਿੰਦਾ ਮੰਗਲਵਾਰ ਮੈਂ ਕੰਮ ਸ਼ੁਰੂ ਕਰ ਦੂੰ ਵੀ ਠੇਕੇਦਾਰ ਨੇ।
ਮੈਂ ਕਿਹਾ ਜੀ ਇਹ ਨਿਕੰਮੇ ਏਡੇ ਆ ਨਾ, ਇਹ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ।
ਹਾਂਜੀ, ਉਹ ਫੋਨ ਹੀ ਅਟੈਂਡ ਕਰਨ ਹਟ ਗਏ ਜੀ।
ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੂੰ।
ਮੈਂ ਤਾਂ ਸਰ ਸਰ ਮੈਂ ਕੀ ਜਵਾਬ ਹੈ ਸਰ, ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਸਰ, ਮੈਂ ਹੀ ਫਸਿਆ ਹੋਇਆ ਸਰ।
ਉਹ ਤੂੰ ਫੋਨ ਕੋਈ ਨਹੀਂ, ਫਿਰ ਜਿਹਦਾ ਤੂੰ ਫਸਿਆ ਉਹਦਾ ਲਿਖ ਕੇ ਉਹਦਾ ਦੱਸ ਦੇ, ਉਹਦਾ ਵੀ ਕਰਾ ਦਿੰਦੇ ਆ।
ਮੈਂ
ਕੌਣ ਨਹੀਂ ਕੌਣ
ਮੈਨੂੰ
ਨਹੀਂ ਵੀ ਚਾਹ ਪਾਣੀ ਦਾ ਆ ਜੀ
ਨਹੀਂ ਸੁਣਦਾ ਤੇਰੀ?
ਸਰ, ਮੈਨੂੰ ਜੇ ਅੱਗੋਂ ਕੋਈ ਰਿਸਪੌਂਸ ਮਿਲੂਗਾ।
ਨਾਂ ਲੈ ਕੇ ਕੌਣ ਨਹੀਂ ਸੁਣਦਾ?
ਇਹਨਾਂ ਨੇ ਮੋਟਰ ਲਾ ਕੇ ਪਾਣੀ ਕੱਢਿਆ ਹੀ ਆ।
ਇਹ ਤਰੀਕਾ ਥੋੜੀ ਆ। ਇਹਨਾਂ ਵੀ ਤਾਂ ਪਾਣੀ ਕੱਢਿਆ, ਕਮਾਲ ਆ ਤੇਰੇ ਵਾਲੀ।
ਹਾਂਜੀ।
ਵੇਖੋ ਇੱਥੇ ਨਾ ਹਾਲ 'ਚ ਪਾਣੀ ਖੜ ਜਾਂਦਾ ਜੀ। ਮੈਨੂੰ ਇੱਥੋਂ ਫੋਨ ਵੀ ਆਇਆ ਬਹੁਤ ਵਾਰੀ, ਮੈਂ ਸੀਵਰੇਜ ਬੋਰਡ ਵਾਲਿਆਂ ਨੂੰ ਕਿਹਾ ਵੀ, ਉਹਨਾਂ ਨੇ ਦੋ ਤਿੰਨ ਵਾਰੀ ਕਹਿ ਤਾ, ਪੰਦਰਾਂ ਦਿਨ ਖੜਿਆ ਰਿਹਾ, ਫਿਰ ਅਖੀਰੀ ਪ੍ਰਬੰਧਕ ਕਮੇਟੀ ਨੇ ਸ਼ਾਇਦ ਆਪ ਲਾ ਕੇ ਕੱਢਿਆ ਮਤਲਬ ਪਾਣੀ। ਇਹਨਾਂ ਦਾ ਬਿਹੇਵੀਅਰ ਲੋਕਾਂ ਪ੍ਰਤੀ, ਜਾਂ ਤਾਂ ਫੋਨ ਨਹੀਂ ਚੱਕਦੇ, ਤੇ ਚੱਕ ਲੈਣ ਤਾਂ ਸਿੱਧਾ ਬੋਲਦੇ ਨਹੀਂ। ਮਤਲਬ ਪਤਾ ਨਹੀਂ ਕੀ ਕਾਰਨ ਹੈ, ਇਹਨਾਂ ਨੂੰ ਭੁਲੇਖਾ ਵੀ ਸ਼ਾਇਦ ਸਾਡੀ ਬਦਲੀ ਹੋ ਜੂ ਜਾਂ ਕੁਝ ਹੋ ਜੂ। ਤੇ ਮੈਂ ਇਸ ਕਰਕੇ ਇਹਨਾਂ ਨੂੰ ਦੱਸਣ ਆਇਆ, ਬਦਲੀ ਮੈਂ ਡੱਕਾ ਹੀ ਨਹੀਂ ਕਰਾਉਣੀ, ਸਸਪੈਂਡ ਕਰਾਉਂਗਾ ਜਾਂ ਕੰਮ ਕਰਾਉਂਗਾ, ਦੋ ਹੀ ਚੀਜ਼ਾਂ ਚੱਲਣਗੀਆਂ।
ਆ ਸਰ, ਸਪੋਕਸਮੈਨ ਵੱਲੋਂ ਖਬਰ ਵੀ ਲਾਈ ਗਈ ਸੀ ਕਿ ਇਤਿਹਾਸਿਕ ਗੁਰਦੁਆਰੇ ਦੇ ਵਿੱਚ ਪਾਣੀ ਖੜਾ ਹੈਗਾ, ਪਰ ਇਹਨਾਂ ਵੱਲੋਂ ਸੀਵਰੇਜ ਬੋਰਡ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ, ਨਾ ਕਿਸੇ ਪਾਸੇ ਪਾਣੀ ਦੀ ਕੋਈ ਨਿਕਾਸੀ ਕੀਤੀ ਜਾਂਦੀ ਹੈ।
ਹੂੰ ਹੁਣ ਬਹੁਤ ਜਲਦ ਇਹਦੇ 'ਚ ਜਿਹੜੀਆਂ ਪਾਈਪਾਂ ਪਾਉਣ ਵਾਲੀਆਂ ਉਹ ਪਵਾ ਕੇ ਤੇ ਜਿਹੜਾ ਸਿਸਟਮ ਸੈੱਟ ਕਰਦਾ, ਹੁਣ ਪਾਣੀ ਨਹੀਂ ਖੜਾ ਗਾ, ਉਹ ਆਪ ਹੀ ਇਹਨਾਂ ਨੇ ਸੈੱਟ ਕਰ ਲਿਆ। ਸੋ ਐਕਚ ਬਿਲਕੁਲ ਅੱਜ ਮੈਂ ਡੀਸੀ ਸਾਹਿਬ ਨੂੰ ਕਾਲ ਕੀਤੀ ਹੈ, ਇਹਦੇ ਜਿਹੜਾ ਇਹ ਕੰਮ ਨਹੀਂ ਕਰਦਾ ਬਬਲਦੀਪ ਜੀ, ਇਹਦੀ ਸਸਪੈਂਸ਼ਨ ਦੀ ਆਰਡਰ, ਅਗਲਾ ਨੰਬਰ ਇਹਨਾਂ ਦੇ ਉਤਲੇ ਅਧਿਕਾਰੀਆਂ ਦਾ।
ਕੋਈ ਐਕਸ਼ਨ ਵੀ ਲਿਆ ਗਿਆ ਜੀ ਇਸ ਤੇ?
ਹੁਣ ਮੈਂ ਉਹਨਾਂ ਨੂੰ ਵੀ ਇੱਕ ਵਾਰਨਿੰਗ ਦੇ ਦਿੰਦਾ, ਜੇ ਤੁਸੀਂ ਨਹੀਂ ਕਰਨਾ ਤਾਂ ਫਿਰ ਬਦਲੀ ਬੁਦਲੀ ਵਾਲਾ ਮੈਨੂੰ ਚਾਅ ਨਹੀਂਗਾ ਵੀ ਬਦਲੀ ਕਰਾ ਦਾਂਗੇ, ਇੱਥੇ ਸਸਪੈਂਡ ਕਰਾਵਾਂਗੇ ਜਾਂ ਕੰਮ, ਦੋ ਹੀ ਚੀਜ਼ਾਂ ਚੱਲਣਗੀਆਂ।
ਇਹ ਜੀ ਪਿਛਲੇ ਸਮੇਂ ਤੋਂ ਬਾਰਸ਼ਾਂ ਦੇ ਵਿੱਚ ਪਾਣੀ ਦੀ ਬਲੋਕੇਜ ਆ ਅਤੇ ਪਾਣੀ ਬਹੁਤ ਜ਼ਿਆਦਾ ਅੰਦਰ ਲੰਗਰ ਦੇ ਵਿੱਚ ਆ ਜਾਂਦਾ। ਅਸੀਂ ਵਾਰ-ਵਾਰ ਮੇਰੇ ਸੇਵਾਦਾਰ ਅਤੇ ਅਸੀਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਕਮੇਟੀ ਨੂੰ ਅਤੇ ਔਰ ਜੇਈ ਨੂੰ ਬੁਲਾ ਕੇ ਵੀ ਮੌਕਾ ਦਿਖਾਇਆ ਅਤੇ ਇਹਨਾਂ ਨੇ ਕੋਈ ਸਾਨੂੰ ਭਰੋਸਾ ਨਹੀਂ ਦਿੱਤਾ ਔਰ ਝੂਠ ਬੋਲ ਕੇ ਚਲਿਆ ਗਿਆ ਵੀ ਮੈਂ ਮੰਗਲਵਾਰ ਕੰਮ ਸ਼ੁਰੂ ਕਰਾਊਂਗਾ। ਉਸ ਤੋਂ ਬਾਅਦ ਫੋਨ ਚੱਕਣਾ ਵੀ ਬੰਦ ਕਰਤਾ ਜੇਈ ਨੇ। ਉਹ ਉਦੋਂ ਬਾਅਦ ਫਿਰ ਅੱਜ ਮੌਕੇ 'ਤੇ ਐਮ ਐਲ ਏ ਸਾਹਿਬ ਮੌਕਾ ਦੇਖਣ ਆਏ ਤਾਂ ਉਹਨਾਂ ਨੇ ਦੇਖਿਆ ਵੀ ਵਾਕਈ ਸੀਵਰੇਜ ਦਾ ਪ੍ਰਬੰਧ ਮਾੜਾ ਗਾ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਅਸੀਂ ਸਾਰਾ ਇਹ ਕੰਮ ਆਪ ਹੀ ਕਰਵਾ ਦਾਂਗੇ। ਸਾਨੂੰ ਇਹਨਾਂ 'ਤੇ ਚਲੋ ਭਰੋਸਾ ਗਾ ਜੀ ਐਮ ਐਲ ਏ ਸਾਹਿਬ 'ਤੇ। ਚਲੋ ਗੁਰੂ ਘਰ ਦਾ ਕੰਮ ਹੈ, ਸਭ ਦਾ ਸਾਂਝਾ, ਸਾਨੂੰ ਪੂਰਨ ਸਹਿਯੋਗ ਦਾ ਵਿਸ਼ਵਾਸ ਦਵਾ ਕੇ ਗਏ ਆ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਇਹ ਮਸਲਾ ਹੀ ਸਾਡੇ ਗੰਗਸਰ ਗੁਰਦੁਆਰਾ ਸਾਹਿਬ ਵਿੱਚ ਨਾ ਸੀਵਰੇਜ ਦਾ ਗੰਦਾ ਪਾਣੀ ਲੰਗਰ ਹਾਲ ਵਿੱਚ ਪਹੁੰਚ ਜਾਂਦਾ ਸੀਗਾ। ਤਕਰੀਬਨ ਇਹ ਇੱਕ ਮਹੀਨੇ ਤੋਂ ਹੀ ਪ੍ਰੋਬਲਮ ਆ ਰਹੀ ਸੀ। ਅਸੀਂ ਜੇਈ ਸਾਹਿਬ ਨੂੰ ਕਿੰਨੇ ਵਾਰੀ ਫੋਨ ਕੀਤਾ, ਮੈਨੇਜਰ ਸਾਹਿਬ ਨੇ ਫੋਨ ਕੀਤਾ, ਜੇਈ ਸਾਹਿਬ ਸਾਡਾ ਫੋਨ ਚੱਕਣੋਂ ਹਟ ਗਏ ਸੀ। ਤੇ ਫਿਰ ਮੈਂ ਐਮਐਲਏ ਸਾਹਿਬ ਕੋਲ ਇਹਨਾਂ ਦੀ ਕੰਪਲੇਂਟ ਕੀਤੀ। ਐਮਐਲਏ ਸਾਹਿਬ ਬਾਹਰ ਗਏ ਹੋਏ ਸੀਗੇ ਤੇ ਜਦ ਹੀ ਐਮਐਲਏ ਸਾਹਿਬ ਵਾਪਸ ਆਏ ਤੇ ਆਉਣ ਸਾਰ ਉਹਨਾਂ ਨੇ ਫੌਰੀ ਪਹਿਲੇ ਆਪਣਾ ਫਰਜ਼ ਸਮਝਦੇ ਹੋਏ ਆ ਕੇ ਇੱਥੇ ਮੌਕਾ ਵੇਖਿਆ ਤੇ ਡੀਸੀ ਸਾਹਿਬ ਕੋਲ ਜੇਈ ਦੀ ਕੰਪਲੇਂਟ ਕੀਤੀ ਆ ਤੇ ਸਾਨੂੰ ਭਰੋਸਾ ਐਮਐਲਏ ਸਾਹਿਬ ਤੇ, ਤੇ ਐਮਐਲਏ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਉਹ ਜੋ ਇੱਥੇ ਪੈਪ ਦਾ ਟੋਟਾ ਪੈਂਦਾ ਉਹ ਵੀ ਜਲਦੀ ਪਵਾ ਦੇਣਗੇ ਸਾਨੂੰ।
ਹਾਂ ਗੁਰਸ਼ਾਨ ਜੀ, ਜੇਕਰ ਗੱਲ ਕੀਤੀ ਜਾਵੇ, ਵਿਧਾਇਕ ਸਾਹਿਬ ਅੱਜ ਅਚਾਨਚੱਕ ਪਹੁੰਚੇ ਆ।
ਹਾਂਜੀ।
ਹਾਂ, ਜਿਹੜੇ ਜੇਈ ਸੀਗੇ ਕਿਹੜੇ ਮਹਿਕਮੇ ਦੇ, ਕੀ ਨਾਂ ਨੂੰ ਇਹਨਾਂ ਦਾ ਸੀਗਾ ਜੀ?
ਜੇਈ ਜੀ ਮ- ਬੱਬਲਦੀਪ ਜੇਈ ਹੈ ਤੇ ਇਹ ਇਹਨਾਂ ਕੋਲੇ ਸੀਵਰੇਜ ਬੋਰਡ ਹੈ ਤੇ ਵਾਟਰ ਸਪਲਾਈ ਵੀ ਇਹਨਾਂ ਕੋਲ, ਦੋਨੇ ਮਹਿਕਮੇ ਇਹਨਾਂ ਕੋਲ ਹੀ ਹੈ।
ਜੀ।